ਮਾਈ ਲੋਕਾਂ ਨੂੰ ਹੱਥ ਬਨ ਕੇ ਅਪੀਲ ਕਰਦਾ ਬੇ ਆਪ ਦੇ ਏਸੀ ਜਿਆਦਾਤਰ ਸਾਮੇ ਲੱਗੇ ਜਾਣਾ ਹਾਈ ਟੈਂਪਰੇਚਰ ਕਾਰਨ ਏਸ਼ੀਆ ਨੂੰ ਅੱਗ ਲੱਗ ਰਹੀ ਹੈ ਆਹ ਦੇਖੋ ਭਾਈ ਅੱਜੇ ਕੇਸ ਆਇਆ ਭਵਾਨੀਗੜ੍ਹ ਦਾ ਇਹ ਇਹਦੇ ਵਿੱਚ ਧੂਆਂ ਹਲੇ ਤੱਕ ਵੀ ਲੱਕੜ ਰਹਿਗਾ ਕੰਪਰੈਸਰ ਮੱਚ ਸਕਦਾ ਦੀ ਇਹਦਾ ਪਰ ਬਚਤ ਰਹੇਗੀ ਪਰ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਹਾਈ ਟੈਂਪਰੇਚਰ ਬਹੁਤ ਜਿਆਦਾ ਗਰਮੀ ਜ਼ਿਆਦਾ ਪੈ ਰਹੀ ਹੈ ਮੇਰੀ ਲੋਕਾਂ ਨੂੰ ਇਹੀ ਪੀਲ ਹੈ ਵੀ ਜਾਂ ਤਾਂ ਆਪ ਦੇ ਕੋਠਿਆਂ ਦੇ ਉੱਪਰ ਸੱਟ ਪਾ ਸਕਣ ਜਾਂ ਆਪ ਦੇ ਸਾਮੇ ਲੱਗਣ ਕੀ ਨਾਮ ਤੁਹਾਡਾ ਰਾਜ ਸਿੰਘਾ ਜੀ ਠੀਕ ਹੈ ਕੀ ਕੰਮ ਕਰਦੇ ਹੋ ਭਾਜੀ ਮੇਰਾ AC ਦਾ ਕੰਮ ਹੈ एयर कंडीशन ਦਾ ਠੀਕ ਹੈ ਭਾਜੀ ਆਪਾਂ ਜੀ ਕੀ ਘਟਨਾ ਹੋਈ ਹੈ ਜਿਹੜੀ ਆ ਕੰਪਰੈਸ਼ਨ ਫਟਣ ਦੀ ਗਲਤ ਹੈ ਸਾਹਮਣੇ ਇਹ ਘਟਨਾ ਹੋਈ ਹੈ ਹਾਈ ਟੈਂਪਰੇਚਰ ਦੀ ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਅਪ ਹੋ ਰਿਹਾਗਾ ਉਹਦੇ ਕਾਰਨ ਇਹ ਓਵਰ ਹੀਟ ਹੋਣ ਕਾਰਨ ਕੰਪਰੈਸਰ ਨੂੰ ਅੱਗ ਲੱਗੀ ਸੀਗੀ ਕੋਈ ਜਾਨੀ ਨੁਕਸਾਨ ਨਹੀਂ ਹੋ ਕਿਸੇ ਪ੍ਰਕਾਰ ਦਾ ਨਹੀਂ ਨਹੀਂ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਉਹਨਾਂ ਨੇ ਬੰਦ ਕਰਤੇ ਸੀ ਜੇ ਚੱਲਦੀ ਰਹਿੰਦਾ ਥੱਲੇ ਨਾ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ ਉਹਨਾਂ ਨੇ ਸਾਨੂੰ ਕੋਲ ਕੀਤੀ ਕਹਿੰਦੇ ਵੀ ਉੱਪਰੋਂ ਧੂਆਂ ਲਿਕਟ ਰੇ ਸੀ ਚਾ ਅਸੀਂ ਜਲਦੀ ਜਲਦੀ ਜਾ ਕੇ ਇਹਨੂੰ ਇਸੀ ਨੂੰ ਬੰਦ ਕਰਿਆ ਤੇ ਉਦੋਂ ਬਾਅਦ ਇੱਥੇ ਲੈ ਕੇ ਆਏ ਜੀ ਅਸੀਂ ਕਿਵੇਂ ਦੇ ਦੋ ਤੁਸੀਂ ਲੰਬੇ ਸਮੇਂ ਤੋਂ ਏਸੀ ਰੇਪੇਂਡਰ ਕੰਮ ਕਰਦੇ ਹੋ ਇਤਾਂ ਦੀ ਘਟਰਾਵਾ ਕਿਉਂ ਹੁੰਦੀ ਹੈ ਨੇ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀ ਨੇ ਸਾਵਧਾਨੀ ਤਾਂ ਬੰਨ ਉਹ ਬਦਤਰੀਆਂ ਚਾਹੀਦੀ ਨੇ ਵੀ ਇੱਕ ਤਾਂ ਏਸੀ ਹਾਈ ਟੈਂਪਰੇਚਰ ਦਿਨੋ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ ਏਸੀ ਨੂੰ ਸਾਹ ਦੇ ਵਿੱਚ ਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸੈੱਟ ਪਾਇਆ ਜਾਵੇ ਜੀ ਤੇ ਇੱਕ ਹੋਰ ਕੋਆਇਲ ਆ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ ਜਦੋਂ ਇਹ ਚੋਕ ਹੋ ਜਾਂਦੇ ਨੇ ਹਵਾ ਕ੍ਰੋਸਿੰਗ ਆਉਣਾ ਹਟ ਜਾਂਦੀ ਹੈ ਲੋਡ ਲੈਣ ਲੱਗੇ ਉਦੋਂ ਬਾਅਦ ਵੀ ਇਹ ਹਾਸੇ ਹੁੰਦੇ ਨੇਗੇ